ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਯਾਰਾਂ ਮਿੱਤਰਾਂ ਨੂੰ, ਠੀਕ ਠਾਕ, ਚੜ੍ਹਦੀ ਕਲਾ। ਅੱਜ ਆਪਾਂ ਗੱਲ ਕਰਨੀ ਆ ਵੋਟਾਂ ਬਾਰੇ। ਤੁਹਾਨੂੰ ਪਤਾ ਹੁਣ ਲੋਕ ਸਭਾ ਦੀਆਂ ਵੋਟਾਂ ਅੱਗੇ ਆ ਰਹੀਆਂ ਵਾ ਕੁਝ ਦਿਨਾਂ ਤੱਕ। ਸਟੇਟਾਂ ਕੁਛ 'ਚ ਪੈ ਗਈਆਂ, ਪੰਜਾਬ 'ਚ ਬਾਕੀ ਆ, ਬਾਕੀ ਕੁਛ ਹੋਰ ਕਈ ਜਗ੍ਹਾ ਬਾਕੀ ਆ। ਸਾਰੀਆਂ ਪਾਰਟੀਆਂ ਦੇ ਜਿੰਨੇ ਕੈਂਡੀਡੇਟ ਆ, ਸਾਰੇ ਪਿੰਡਾਂ ਜਾ ਰਹੇ ਆ, ਸ਼ਹਿਰਾਂ ਵਿੱਚ ਜਾ ਕੇ ਆਪੋ ਆਪਣੇ ਬਾਰੇ ਦੱਸ ਰਹੇ ਆ, ਅਸੀਂ ਆਹ ਕੰਮ ਕਰਾਂਗੇ। ਗੱਲ ਸੁਣੋ ਧਿਆਨ ਨਾਲ ਉਹਨਾਂ ਦੀ। ਗੱਲ ਸੁਣਨ ਤੋਂ ਮਗਰੋਂ ਉਹਨਾਂ ਨੂੰ ਸਵਾਲ ਵੀ ਕਰੋ, ਸਾਡੇ ਨਾਲ ਕੀ ਤੁਸੀਂ ਕੀ ਵਾਅਦੇ ਕਰ ਰਹੇ ਆ, ਜਾਂ ਪਹਿਲਾਂ ਕੀ ਕੀਤਾ, ਜਾਂ ਅੱਗੇ ਕੀ ਕਰਾਂਗੇ। ਆਪਣਾ ਹੱਕ ਆ। ਇਹ ਨਹੀਂ ਹੈਗਾ ਵੀ ਆਪਣੇ ਨਾਲ ਹੱਥ ਮਿਲਾ ਲਿਆ, ਆਪਣੇ ਨਾਲ ਫੋਟੋ ਕਰਾ ਲਈ, ਜਾਂ ਚਾਚੇ ਨੇ ਵੋਟ ਪਾਉਣੀ ਆ, ਤਾਏ ਨੇ ਵੋਟ ਪਾਉਣੀ ਆ, ਮਗਰ ਪਾ ਦਿਓ। ਲਕੀਰ ਦੇ ਫਕੀਰ ਨਾ ਬਣੋ, ਆਪ ਟਣਕਾ ਕੇ ਵੋਟ ਪਾਓ, ਕਿਉਂਕਿ ਇਹ ਦੇਖੋ ਬੰਦਾ ਕੰਮ ਆਉਣ ਵਾਲਾ ਹੈ, ਹੱਕ ਸੱਚ ਦੀ ਲੜਾਈ ਲੜਨ ਵਾਲਾ ਹੈ, ਗਰੀਬਾਂ ਨਾਲ ਖੜ੍ਹਨ ਵਾਲਾ ਹੈ, ਨਾਲ ਤੁਰਨ ਵਾਲਾ ਹੈ। ਕਿਉਂਕਿ ਸਾਰੇ ਪਾਰਟੀਆਂ ਵਿੱਚ ਸਾਰੇ ਤਰ੍ਹਾਂ ਦੇ ਬੰਦੇ ਹੁੰਦੇ ਆ। ਇਹ ਨਹੀਂ ਵੀ ਸਾਰੇ ਬੰਦੇ ਪਾਰਟੀਆਂ ਬੰਦੇ ਚੰਗੇ ਵੀ ਹੁੰਦੇ ਆ, ਸਾਰਿਆਂ 'ਚ ਮਾੜੇ ਵੀ ਹੁੰਦੇ ਆ, ਰਲੇ ਮਿਲੇ ਹੁੰਦੇ ਆ। ਠੀਕ ਆ, ਇਹ ਖਿਆਲ ਕਰਿਓ। ਬਾਕੀ ਹੁਣ ਦੇਖੋ, ਇੱਕ ਮਹੀਨਾ ਇਹਨਾਂ ਨੇ ਦਾ ਵੀਹ ਦਿਨ ਤੁਹਾਡੇ ਕੋਲ ਆਉਣਾ, ਗੇੜੇ ਮਾਰਨੇ ਆ, ਸਾਨੂੰ ਵੋਟ ਪਾਓ, ਸਾਨੂੰ ਵੋਟ ਪਾਓ। ਉਸ ਤੋਂ ਬਾਅਦ ਪੰਜ ਸਾਲ ਆਪਾਂ ਹੀ ਗੇੜੇ ਕੱਢਣੇ ਆ। ਇਸ ਕਰਕੇ ਖਿਆਲ ਕਰਕੇ ਬਾਕੀ ਜਿਹੜਾ ਆਪਸੀ ਭਾਈਚਾਰਾ ਆਪਣਾ ਪਿੰਡਾਂ ਦਾ ਉਹ ਬਣਾ ਕੇ ਰੱਖੋ, ਕਿਉਂਕਿ ਵੋਟਾਂ ਦਾ ਕੰਮ ਜਿਹੜਾ ਦਸ ਵੀਹ ਦਿਨ ਹੁੰਦਾ ਏ। ਉਹ ਤੋਂ ਬਾਅਦ 'ਚ ਆਪਾਂ ਮਿਹਨਤ ਕਰਨੀ ਆ, ਰੋਟੀ ਮਿਹਨਤ ਕਰਕੇ ਖਾਣੀ ਆ। ਠੀਕ ਆ, ਆਪਸ ਵਿੱਚ ਰਲ ਮਿਲ ਕੇ ਰਹੋ, ਚੜ੍ਹਦੀ ਕਲਾ, ਵੋਟ ਜ਼ਰੂਰ ਪਾਓ। ਸਤਿ ਸ੍ਰੀ ਅਕਾਲ।